ਮਾਮੂਲੀ ਜਿਹੀ ਬਹਿਸ ਤੋਂ ਬਾਅਦ ਇਲਾਕੇ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲ ਗਈਆਂ ਨੇ। ਤਾਂ ਫਗਵਾੜਾ ਦੇ ਬੋਹਾਨੀ ਪਿੰਡ ਦਾ ਇਹ ਮਾਮਲਾ, ਜਿੱਥੇ ਇੱਕ ਬਹਿਸ ਦੇ ਦੌਰਾਨ ਇੱਕ ਨੌਜਵਾਨ ਨੇ ਲਵ ਗਾਰਮੈਂਟ ਨਾਮਕ ਇੱਕ ਦੁਕਾਨ ਦੇ ਬਾਹਰ ਹਵਾ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ। ਗੋਲੀਬਾਰੀ ਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਹੋਇਆ, ਪਰ ਪੁਲਿਸ ਨੂੰ ਘਟਨਾ ਦੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਬੋਹਾਨੀ ਪਿੰਡ ਦਾ ਰਹਿਣ ਵਾਲਾ ਸੁਖਵਿੰਦਰ ਲਵ ਕਲੈਕਸ਼ਨ ਨਾਮਕ ਇੱਕ ਕੱਪੜੇ ਦੀ ਦੁਕਾਨ ਚਲਾਉਂਦਾ ਹੈ। ਉਸ ਦਾ ਇੱਕ ਦੋਸਤ ਹਰਵਿੰਦਰ ਉਰਫ ਲਾਡੀ, ਜੋ ਕਿ ਜਲੰਧਰ ਦੇ ਪਿੰਡ ਨੰਗਲ ਦਾ ਰਹਿਣ ਵਾਲਾ ਹੈ, ਆਪਣੇ ਐਕਟਿਵਾ ਸਕੂਟਰ ਤੇ ਪਹੁੰਚਿਆ ਤੇ ਉੱਥੇ ਇਸੇ ਦਰਮਿਆਨ ਬਹਿਸ ਹੁੰਦੀ ਹੈ। ਝਗੜੇ ਦੇ ਦੌਰਾਨ ਹਰਵਿੰਦਰ ਸਿੰਘ ਉਰਫ ਲਾਡੀ ਨੇ ਆਪਣਾ ਰਿਵਾਲਵਰ ਕੱਢਿਆ ਤੇ ਹਵਾ ਦੇ ਵਿੱਚ ਗੋਲੀ ਚਲਾ ਦਿੱਤੀ ਤੇ ਮੌਕੇ ਤੋਂ ਭੱਜ ਗਿਆ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਸੂਚਨਾ ਮਿਲਦੇ ਰਾਵਲਪਿੰਡੀ ਪੁਲਿਸ ਸਟੇਸ਼ਨ ਦੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕੀਤੀ ਗਈ ਹੈ। ਐਸਐਚਓ ਮੇਜਰ ਸਿੰਘ ਦਾ ਇਹ ਕਹਿਣਾ ਹੈ ਕਿ ਟੀਮਾਂ ਬਣਾਈਆਂ ਗਈਆਂ ਨੇ ਤੇ ਮਾਮਲੇ 'ਚ ਹਰਵਿੰਦਰ ਸਿੰਘ ਉਰਫ ਲਾਡੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਦੋਸ਼ੀ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਪੁੱਛਗਿੱਛ ਦੌਰਾਨ ਵੱਡੇ ਖੁਲਾਸਿਆਂ ਦੀ ਉਮੀਦ ਹੈ।
ਆਪਣਾ
ਮੇਰਾ ਨਾਮ ਬਲਜਿੰਦਰ ਕੁਮਾਰ ਜੀ।
ਬਲਜਿੰਦਰ ਕੁਮਾਰ ਜੀ, ਇਹ ਬੋਹਾਨੀ ਪਿੰਡ ਦੇ ਵਿੱਚ ਖੜ੍ਹੇ, ਕੀ ਮਾਮਲਾ ਕੀ ਹੈ ਸਰ?
ਭਾਜੀ, ਮਾਮਲਾ ਮੈਂ ਆਪ ਥੋੜ੍ਹਾ ਸ਼ਹਿਰ ਗਿਆ ਸੀਗਾ ਅਤੇ ਮੈਨੂੰ ਬਾਅਦ 'ਚ ਕਾਲ ਆਈ ਬਈ ਭਰਾ ਮੇਰੇ ਨਾਲ ਮੁੰਡਾ ਨੰਗਲ ਦਾ ਲਾਡੀ ਆ, ਥੋੜ੍ਹਾ ਆਪਸ ਵਿੱਚ ਕੋਈ ਗੱਲ ਹੋਈ, ਹੱਥੋਂ ਪਾਈ ਹੋ ਪਏ ਆ, ਬਾਅਦ 'ਚ ਉਹ ਚਲ ਗਿਆ, ਪਿਸਟਲ ਲਿਆ ਲਿਆ ਕੇ ਉਹਨੇ ਇੱਥੇ ਫਾਇਰ ਕੱਢਿਆ ਅਤੇ ਚਲ ਗਿਆ।
ਕਿੰਨੇ ਫਾਇਰ ਕੱਢੇ, ਕੁਛ ਪਤਾ ਲੱਗ?
ਇੱਕੋ ਹੀ ਕੱਢਿਆ ਜੀ।
ਇੱਕੋ ਹੀ ਕੱਢੇ ਜੀ।
ਹਾਂਜੀ।
ਤੁਹਾਡੇ ਬ੍ਰਦਰ ਦਾ ਨਾਂ ਕੀ ਹੈ ਜੀ?
ਉਹਦਾ ਨਾਂ ਸੁਖਵਿੰਦਰ ਸੁਖਵਿੰਦਰ ਰਾਮ।
ਹੈਂ ਜੀ? ਸੁਖਵਿੰਦਰ ਰਾਮ।
ਹਾਂਜੀ।
ਅਤੇ ਕੋਈ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਹ ਪੁਲਿਸ ਆਈ ਸੀਗੀ, ਮੇਰੇ ਭਰਾ ਨੂੰ ਲਗਾਏ ਆ, ਹੁਣ ਪਰਚਾ ਦਰਜ ਕਰ ਲਈ, ਹੁਣ ਜੀ ਜਾਣਾ ਆ, ਜਾ ਕੇ ਗੱਲਬਾਤ ਕਰਦੇ ਆ ਉਹਨਾਂ ਨਾਲ। ਮੈਂ ਉਹ ਮੁੰਡੇ ਜਿਹਨੇ ਫਾਇਰ ਕੱਢਿਆ, ਉਹਦੇ ਡੈਡੀ ਨਾਲ ਮੇਰੀ ਗੱਲ ਹੋ ਗਈ ਸੀਗੀ। ਉਹ ਕਹਿੰਦੇ ਵੀ ਸਾਡਾ ਉਹਨਾਂ ਦਾ ਕੁਲਵੰਤ ਹੈ, ਕੁਲਵੰਤ ਸਿੰਘ।
ਕੀ ਨਾਮ ਵਗੈਰਾ ਉਹਦਾ? ਹਾਂ, ਅਤੇ ਸਰ ਇਹ ਜਿੱਦਾਂ ਹੁਣ ਵਾਰਦਾਤਾਂ ਇੰਨੀਆਂ ਹੋ ਰਹੀਆਂ, ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜਿਹੜੇ ਇੰਨੀਆਂ ਵਾਰਦਾਤਾਂ ਹੁੰਦੀਆਂ, ਹਫ਼ਤੇ 'ਚ ਇੱਕ ਅੱਧੀ ਵਾਰ ਫਾਇਰ ਨਿਕਲ ਜਾਂਦਾ, ਇਹ 'ਤੇ ਰੋਕ ਲਈ ਜਾਵੇ, ਇਨਕੁਆਇਰੀ ਕੀਤੀ ਜਾਵੇ ਵੀ ਇਹ ਵੈਪਨ ਆਉਂਦੇ ਕਿੱਥੋਂ ਆ, ਹੈ ਨਾ। ਹੁਣ ਤਾਂ ਸ਼ਰੇਆਮ ਹੀ ਹੋ ਗਿਆ ਵੈਪਨਾਂ ਦਾ ਕੰਮ।
ਜਿੱਦਾਂ ਸਰ ਲੜਾਈ ਦਾ ਕਾਰਨ ਕੀ ਹੈ ਜਿਹੜਾ, ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੀ?
ਨਹੀਂ ਨਹੀਂ ਭਾਜੀ, ਕੋਈ ਇੱਦਾਂ ਦੀ ਉੱਦਾਂ ਆਉਂਦਾ ਜਾਂਦਾ, ਮਿਲਦਾ ਗਿਲਦਾ, ਬਹਿੰਦਾ ਉੱਠਦਾ, ਕਦੀ ਇੱਦਾਂ ਦੀ ਕੋਈ ਗੱਲ ਹੀ ਨਹੀਂ ਉਹਨੇ। ਕੋਈ ਆਪਸੀ ਰੰਜਿਸ਼ ਵਾਲੀ ਗੱਲ ਨਹੀਂ, ਕੋਈ ਮਾੜੀ ਮੋਟੀ ਆਪਸ ਵਿੱਚ ਗੱਲਬਾਤ ਹੋਈ ਹੋਊਗੀ, ਉਹਦੇ ਤੋਂ ਇਹ ਕੰਮ ਹੋ ਗਿਆ।
ਮੇਰਾ ਨਾਮ ਵਿਜੇ ਕੁਮਾਰ ਜੀ।
ਹਾਂ ਸਰ, ਇੱਕ ਬੋਹਾਨੀ ਪਿੰਡ ਦੇ ਵਿੱਚ ਤੁਸੀਂ ਖੜ੍ਹੇ ਆ ਦੁਕਾਨ ਦੇ ਬਾਹਰ, ਕੀ ਮਾਮਲਾ ਕੀ ਇੱਕ ਸਾਰਾ ਜਿਹੜਾ?
ਮਾਮਲਾ ਕੁਛ ਨਹੀਂ, ਪਹਿਲਾਂ ਝਗੜਾ ਹੋਇਆ ਇਹਨਾਂ ਦਾ ਆਪਸ ਵਿੱਚ ਹੀ, ਬੱਚੇ ਇਹਨਾਂ ਦਾ ਆਪਸ ਵਿੱਚ ਹੀ ਮੁੰਡਿਆਂ ਦਾ।
ਲੜਾਈ।
ਹਾਂਜੀ।
ਫਿਰ ਉਸ ਤੋਂ ਬਾਅਦ ਬਸ।
ਬੋਲੀ ਹੋਇਓ ਫਟਾਫਟ ਬੋਲੋ।
ਹਾਂਜੀ, ਉਸ ਤੋਂ ਬਾਅਦ ਉਹ ਚੱਲ ਗਿਆ ਜੀ ਮੁੰਡਾ ਉਹ।
ਹਾਂਜੀ।
ਉਹਨੂੰ ਧਮਕੀ ਜਿਹੀ ਦੇ ਕੇ ਚੱਲ ਗਿਆ।
ਹਾਂਜੀ।
ਬਾਅਦ ਦੇ ਵਿੱਚ ਉਹ ਰਿਵਾਲਵਰ ਲੈ ਕੇ ਆ ਗਿਆ ਮੁੰਡਾ।
ਅਤੇ ਕੋਈ ਗੋਲੀ ਵੀ ਚੱਲੀ ਆ?
ਗੋਲੀ ਤੇ ਚੱਲੀ, ਉੱਦਾਂ ਹਵਾਈ ਫਾਇਰ ਜਿਹਾ ਕਰਕੇ ਚੱਲ ਗਿਆ।
ਕਿੰਨੇ ਫਾਇਰ ਹੋਏ ਆ?
ਇੱਕ ਅੱਧਾ ਹੀ ਹੋਇਆ ਜੀ, ਇੱਕ ਅੱਧਾ।
ਇੱਕ ਹੋਇਆ ਅਤੇ ਪਤਾ ਨਹੀਂ ਚੱਲਿਆ ਕਿਹਨੇ ਗੋਲੀ ਚਲਾਈ?
ਹਾਂਜੀ। ਨਹੀਂ, ਉਹ ਮੁੰਡਾ ਜਿਹੜਾ ਉਹ ਲੈ ਕੇ ਆਇਆ ਰਿਵਾਲਵਰ, ਉਹੀ ਚਲਾ ਕੇ ਗਿਆ।
ਕੋਈ ਨਾਮ ਨੂੰ ਹੈ ਉਹਦਾ ਬੰਦੇ ਦਾ?
ਨਹੀਂ, ਨਾਮ ਨਹੀਂ ਪਤਾ ਜੀ ਉਹਦਾ।
ਅਤੇ ਕਿਹਦੇ ਉੱਪਰ ਚਲਾਈ ਗੋਲੀ?
ਇਹ ਮੁੰਡਾ ਨਾਲ ਹੀ ਆ ਸਾਡੇ, ਆ ਕੱਪੜੇ ਦੀ ਦੁਕਾਨ ਹੈ।
ਕੀ ਨਾਮ ਉਹਦਾ?
ਭੁੱਟੋ ਨਾਮ ਹੈ ਜੀ ਇਹਦਾ।
ਭੁੱਟੋ?
ਹਾਂਜੀ ਹਾਂਜੀ, ਪੱਕਾ ਨਾਮ ਨਹੀਂ ਪਤਾ, ਉੱਦਾਂ ਇਹਨੂੰ ਭੁੱਟੋ ਹੀ ਕਹਿੰਦੇ ਮੁੰਡੇ ਨੂੰ।
ਪੱਕਾ ਨਾਂ? ਭੁੱਟੋ ਕਹਿੰਦੇ। ਅਤੇ ਕਾਹਦਾ ਕੰਮ ਕਰਦਾ ਇਹ?
ਹਾਂਜੀ, ਕੱਪੜੇ ਦਾ ਜੀ।
ਕੱਪੜੇ।
ਹਾਂਜੀ।
ਅਤੇ ਗੋਲੀ ਲੱਗੀ ਵੀ ਹੈ ਇਹਦੇ ਬੰਦੇ ਦੇ?
ਨਹੀਂ ਨਹੀਂ, ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ। ਅਤੇ ਬੰਦਾ ਕਿੱਥੇ ਹੁਣ?
ਹਾਂਜੀ, ਮੁੰਡਾ ਇੱਥੇ ਹੀ ਆ ਹੁਣ ਦੁਕਾਨ 'ਤੇ ਹੀ। ਹਾਂਜੀ, ਦੁਕਾਨ 'ਤੇ ਹੀ।
ਮੇਰਾ ਨਾਮ ਅਮਰੀਕ ਸਿੰਘ ਹੈ।
ਹਾਂਜੀ ਅਮਰੀਕ ਸਿੰਘ ਜੀ, ਕੀ ਮਾਮਲਾ ਕੀ ਇੱਕ ਜਿਹੜਾ ਬੋਹਾਨੀ ਪਿੰਡ ਦੇ ਵਿੱਚ ਖੜ੍ਹੇ ਆ ਆਪਣੇ ਘਰ ਦੇ ਬਾਹਰ?
ਮੈਂ ਤਾਂ ਪਿੰਡੋਂ ਬਾਹਰ ਸੀਗਾ, ਮੈਨੂੰ ਪਿੰਡੋਂ ਦੱਸਿਆ ਵੀ ਇੱਥੇ ਗੋਲੀ ਚਲਾ ਕੇ ਗਿਆ ਮੁੰਡਾ।
ਹਾਂਜੀ।
ਆਪਸ ਵਿੱਚ ਹੀ ਲੜੇ ਆ ਇਹ, ਭੁੱਟੋ ਤਾਂ ਇੱਕ ਹੋਰ ਮੁੰਡਾ ਸੀ, ਪਤਾ ਨਹੀਂ ਪੀਲੀ ਜਿਹੀ ਜੈਕਟ ਵਾਲਾ।
ਹਾਂਜੀ।
ਮੈਂ ਤਾਂ ਹੁਣ ਆਇਆ, ਮੈਨੂੰ ਜ਼ਿਆਦਾ ਜ਼ਿਆਦਾ ਨਹੀਂ ਇਸ ਬਾਰੇ ਪਤਾ। ਉਹਦਾ ਗੋਲੀ ਚੱਲੀ ਦੀ ਆਵਾਜ਼ ਜ਼ਰੂਰ ਆਈ ਹੈ।
ਕਿੰਨੇ ਫਾਇਰ ਹੋਏ, ਕੁਛ ਪਤਾ ਚੱਲਿਆ ਜੀ?
ਇੱਕ ਹੀ ਫਾਇਰ ਹੋਇਆ ਜੀ।
ਇੱਕ ਫਾਇਰ ਹੋਏ ਜੀ।
ਹਾਂਜੀ ਹਾਂਜੀ, ਇੱਕ।
ਅਤੇ
ਪਾਪਾ ਜੀ, ਰੰਜਿਸ਼ ਹੈ ਕੋਈ ਪੁਰਾਣੀ ਇਹ?
ਪਤਾ ਨਹੀਂ ਕੀ ਆ ਜੀ, ਮੇਰੀ ਗੱਲ ਸੁਣ, ਇਹਨਾਂ ਦੀ ਆਪਸ ਵਿੱਚ ਹੀ ਕੋਈ ਗੱਲ ਹੋਈ ਹੈ ਜੀ।
ਕੋਈ ਨਾਮ ਵਗੈਰਾ ਹੈ ਜਿਹੜੇ ਵਿਅਕਤੀ ਦੇ ਉੱਪਰ ਗੋਲੀ ਚੱਲੀ ਆ?
ਨਹੀਂ ਨਹੀਂ ਨਹੀਂ, ਉਹਦੇ ਬਾਰੇ ਕੁਝ ਨਹੀਂ ਪਤਾ ਜੀ ਮੈਨੂੰ।
ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ ਨਹੀਂ?
ਦੱਸਦੇ ਪਤਾਰੇ ਦਾ ਜਾਂ ਨੰਗਲ ਦਾ, ਇਹਨਾਂ ਦੋ ਪਿੰਡਾਂ ਚੋਂ ਇੱਕ।
ਕਾਹਦਾ ਕੰਮ ਕਰਦਾ ਇੱਥੇ ਜੀ?
ਹਾਂਜੀ, ਪਤਾ ਨਹੀਂ, ਮੇਰੀ ਗੱਲ ਉੱਦਾਂ ਹੀ ਇਹਨਾਂ ਨੂੰ ਮਿਲਣ ਮੁਲਣ ਆਉਂਦਾ ਰਹਿੰਦਾ ਵੀ ਰਹਿੰਦੇ ਇਕੱਠੇ ਹੀ ਆ ਇਹ।
ਕੰਮ ਕਾਰ ਕਾਹਦਾ ਕਰਦਾ ਉਹ? ਹਾਂਜੀ।
ਆਪਸ ਵਿੱਚ ਹੀ ਲੜਾਈ ਹੋਈ, ਪਹਿਲਾਂ ਲੜੇ ਆ ਇਹ।
ਅੱਛਾ।
ਅੱਛਾ, ਇਕੱਠੇ ਯਾਰ ਦੋਸਤ ਹੀ ਇਹ?
ਹਾਂਜੀ ਹਾਂਜੀ ਹਾਂਜੀ, ਆ ਤੁਹਾਨੂੰ ਵੀਡੀਓ 'ਚ ਪਤਾ ਲੱਗ ਜਾਣਾ।
ਹਾਂ,
ਅੱਛਾ ਜੀ।
ਵੀਡੀਓ 'ਚ ਪਹਿਲਾਂ ਲੜਦੇ।
ਕੈਮਰੇ ਵਿੱਚ ਆਏ ਆ ਜੀ ਬੰਦੇ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਲੜਦੇ ਆ।
ਕਿੰਨੇ ਵਿਅਕਤੀ ਆ ਜੀ ਇਹ?
ਇੱਕੋ ਹੀ ਜਣਾ ਹੈ, ਇੱਕੋ ਹੀ ਜਣਾ।
ਤੇ ਕੋਈ ਗ੍ਰਿਫਤਾਰ ਵੀ ਕੀਤਾ ਪੁਲਿਸ ਨੇ ਬੰਦਾ ਕੋਈ ਗ੍ਰਿਫਤਾਰ?
ਹਾਂਜੀ, ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਗ੍ਰਿਫਤਾਰ ਨਹੀਂ ਕੀਤਾ।
ਠੀਕ ਹੈ ਸਰ।
ਇੱਕ ਬੋਹਾਨੀ ਪਿੰਡ ਦੇ ਵਿੱਚ ਕੀ ਮਾਮਲਾ ਕੀ, ਇੱਕ ਥੋੜ੍ਹੀ ਜਾਣਕਾਰੀ ਦਿਓ।
ਸ਼੍ਰੀਮਾਨ ਜੀ, ਸਾਨੂੰ ਬੋਹਾਨੀ ਪਿੰਡ ਥਾਣਾ ਰਾਵਲਪਿੰਡੀ ਵਿੱਚੋਂ ਇਤਲਾਹ ਮਿਲੀ ਸੀ ਕਿ ਉੱਥੇ ਕੋਈ ਫਾਇਰ ਹੋਇਆ। ਜਿਸੇ ਪੁਲਿਸ ਪਾਰਟੀ ਮੌਕੇ 'ਤੇ ਪੁੱਜ ਗਈ। ਉੱਥੇ ਅਸੀਂ ਜੇ ਮੁਦਈ ਆ, ਉਹਦਾ ਨਾਂ ਹੈਗਾ ਸੁਖਵਿੰਦਰ ਸਿੰਘ ਪੁੱਤਰ ਚਰਨਦਾਸ ਵਾਸੀ ਪਿੰਡ ਬੋਹਾਨੀ ਦੇ ਬਿਆਨਾਂ 'ਤੇ ਕਾਰਵਾਈ ਕਰ ਰਹੇ ਹਾਂ। ਉਹਦੇ ਬਿਆਨਾਂ 'ਤੇ ਜਿਸਨੇ ਫਾਇਰ ਕੀਤਾ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਜੀ।
ਤੇ ਸਰ ਕਿੰਨੇ ਫਾਇਰ ਹੋਏ ਉੱਥੇ?
ਜੋ ਦੌਰਾਨੇ ਤਫਤੀਸ਼ ਸਾਨੂੰ ਇੱਕ ਫਾਇਰ ਦਾ ਪਤਾ ਹੋਇਆ ਪਤਾ।
ਤੇ ਸਰ ਕਾਰਨ ਨਹੀਂ ਪਤਾ ਲੱਗਾ ਵੀ ਕਿਉਂ ਫਾਇਰ ਕੀਤਾ ਇਹਨੇ?
ਅਸੀਂ ਦੋਸ਼ੀ ਗ੍ਰਿਫਤਾਰ ਕਰ ਲਿਆ, ਉਹਦੀ ਪੁੱਛਗਿੱਛ ਚੱਲੂਗੀ, ਫਿਰ ਸਾਰੀ ਡੂੰਘਾਈ ਨਾਲ ਤਫਤੀਸ਼ ਕਰਕੇ ਕਿ ਫਾਇਰ ਕਿਉਂ ਹੋਇਆ, ਕਿੱਥੋਂ ਵੈਪਨ ਇਹਦਾ, ਕਿੱਥੋਂ ਉਹ ਬਰਾਮਦ ਕਰਾਂਗੇ।
ਹੂੰ ਹੂੰ ਹੂੰ। ਤੇ ਜਿਹਨੇ ਸਰ ਫਾਇਰ ਕੀਤਾ ਮੁੰਡਾ ਹੋ ਗਿਆ ਗ੍ਰਿਫਤਾਰ ਕਰ ਲਿਆ ਉਹ?
ਹਾਂਜੀ, ਮੁੰਡਾ ਕਿੱਥੋਂ ਹੋ ਗਿਆ ਜੀ।
ਤੇ ਕੀ ਪਹਿਚਾਣ ਉਹਦੀ ਹੋਈ?
ਉਹਦਾ ਨਾਂ ਹਰਵਿੰਦਰ ਸਿੰਘ ਲਾਡੀ ਆ, ਪੁੱਤਰ ਕੁਲਵੰਤ ਸਿੰਘ ਆ, ਪਿੰਡ ਨਗਰ ਫਤਿਹ ਖਾਂ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ ਦਿਹਾਤੀ ਉਸਦਾ।
ਹੂੰ ਹੂੰ
ਸਰ ਕੋਈ ਪਤਾ ਨਹੀਂ ਲੱਗਾ ਕੋਈ ਰੰਜਿਸ਼ ਦੇ ਕਾਰਨ ਇਹ ਸਾਹਮਣੇ ਆਇਆ ਇਹਨਾਂ ਦੀ ਲੜਾਈ ਝਗੜਾ ਜਿਹੜਾ?
ਅਜੇ ਤੱਕ ਤਾਂ ਕੋਈ ਰਜਿਸਟਰ ਦਾ ਕੋਈ ਆਈ ਨਹੀਂ ਮੁਦਈ ਦੇ ਬਿਆਨਾਂ 'ਤੇ, ਫਿਰ ਵੀ ਅਸੀਂ ਉਹਨੂੰ ਦੁਬਾਰਾ ਤਫਤੀਸ਼ ਕਰ ਰਹੇ ਹਾਂ,
ਹੂੰ।
ਸਰ ਕੀ ਕਾਰਵਾਈ ਕਰ ਰਹੇ ਆ?
ਉਹਦੇ ਖਿਲਾਫ ਮੁਕੱਦਮਾ ਦਰਜ ਹੋ ਰਿਹਾ ਜੀ।
ਤੇ ਸਰ ਇਹਨੇ ਕਿਹੜੀ ਜਗ੍ਹਾ ਜਾ ਕੇ ਹਵਾਈ ਫਾਇਰ ਕੀਤੇ ਸੀ? ਵੀ ਕੀ ਉੱਥੇ ਦੁਕਾਨ ਦਕੂਨ 'ਤੇ ਕੀਤੇ ਕਿਤੇ, ਕਿੱਥੇ ਕੀਤੇ ਜਾ ਕੇ?
ਇਹ ਦੁਕਾਨ ਤੇ ਨਹੀਂ ਕੀਤੇ, ਇਹਨੇ ਰੋਡ ਤੇ ਕੀਤੇ ਆ।
ਹੂੰ।
ਦੋ ਵੀਡੀਓ ਸਾਨੂੰ ਆਈ ਆ।
ਤੇ ਕੋਈ ਆਈ ਸੀਸੀਟੀਵੀ ਵੀ ਮੌਕੇ ਦੀ?
ਹਾਂ ਸਰ, ਫੋਟੋ ਲੱਗੀ ਆ।
ਸਰ ਇਹ ਹਵਾਈ ਫਾਇਰ ਕੀਤੇ ਜਾਂ ਕਿੱਦਾਂ?
ਸਰ, ਇਹਨੇ ਵਾਈਫਾਈ ਕੀਤਾ ਉਸਨੇ, ਬਾਕੀ ਦੇ ਬਿਆਨਾਂ ਦੇ ਮੁਤਾਬਕ
ਤੇ ਸਰ ਇਹ ਜਦੋਂ ਫਾਇਰ ਕੀਤਾ ਵੀ ਇਕੱਲਾ ਹੀ ਸੀ ਨੌਜਵਾਨ ਜਾਂ ਨਾਲ ਵੀ ਸੀ ਇਹਦੇ ਕੋਈ ਹੋਰ?
ਇਹ ਇਕੱਲਾ ਸੀ।
ਅਤੇ ਕੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ?
ਸਰ, ਉਹਦੇ ਬਿਆਨਾਂ ਮੁਤਾਬਕ ਜੋ ਜੁਰਮ ਬਣਦਾ ਉਹ ਕਰਕੇ ਅਸੀਂ ਮੁਕੱਦਮਾ ਦੇ ਰਹੇ।
ਅਤੇ ਸਰ, ਵੈਪਨ ਦਾ ਲੱਗਾ ਪਤਾ ਜਿਹੜਾ ਇਹਨੇ ਯੂਜ਼ ਕੀਤਾ ਉੱਥੇ ਮੌਕੇ 'ਤੇ?
ਸਰ, ਵੈਪਨ ਦਾ ਅਸੀਂ ਇਹਦੇ ਮਤਲਬ ਸਾਨੂੰ ਇਹਨੇ ਚਲਾਇਆ, ਫਾਇਰ ਮੰਨਿਆ ਹੈਗਾ ਫਾਇਰ ਕੀਤਾ, ਪਰ ਵੈਪਨ ਦੇ ਬਰਾਮਦ ਹੋਇਆ।
ਹੂੰ।
ਹੁਣ ਇਹਦਾ ਪੁਲਿਸ ਰਿਮਾਂਡ ਲਵਾਂਗੇ ਤੇ ਫਿਰ ਡੂੰਘਾਈ ਨਾਲ ਜਾਂਚ ਕਰਾਂਗੇ।
ਹੂੰ। ਹੂੰ।
ਸਰ, ਲਾਇਸੈਂਸ ਦਾ?
ਸਰ, ਇਹ ਅਜੇ ਤੱਕ ਲੋਕੋ ਪਤਾ, ਇਹ ਤਫਤੀਸ਼ ਦਾ ਮਸਲਾ ਤੁਹਾਨੂੰ ਕੱਲ੍ਹ ਤੱਕ ਦੇਖ ਲਾਂਗੇ ਕਿੱਦਾਂ।
ਹੂੰ। ਮਿਹਰਬਾਨੀ ਜੀ।